ਬੰਦ ਬੰਦ ਬੰਦ, ਤੀਹ ਦਿਸੰਬਰ ਨੂੰ ਪੰਜਾਬ ਰਹੇਗਾ ਬੰਦ, ਕਿਸਾਨਾਂ ਨੇ ਕਰਤਾ ਵੱਡਾ ਐਲਾਨ। ਬੀਜੇਪੀ ਦੀ ਨੀਤੀਆਂ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਏ ਕਿਸਾਨਾਂ ਨੇ ਇੱਕ ਵਾਰ ਫੇਰ ਕਰਤਾ ਹੁਣ ਤੱਕ ਦੇ ਸਭ ਤੋਂ ਵੱਡੇ ਅੰਦੋਲਨ ਦਾ ਐਲਾਨ। ਕਿਸਾਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਇਹ ਅੰਦੋਲਨ ਹੋ ਕੇ ਰਹੇਗਾ। ਤੁਸੀਂ ਆਪ ਹੀ ਸੁਣ ਲਵੋ ਕੀ ਹੋਇਆ ਐਲਾਨ।
ਅਸੀਂ ਸ਼ਹਿਰੀਆਂ ਨੂੰ ਦੇਖਿਆ ਹੁੰਦੇ, ਅਸੀਂ ਦੁਕਾਨਦਾਰਾਂ ਨੂੰ ਵੇਖਿਆ ਹੁੰਦਿਆਂ ਨੂੰ, ਮੁਲਾਜ਼ਮ ਆਏ ਆ, ਪੂਰਾ ਧਾਰਮਿਕ ਭਾਈਚਾਰਾ ਲੰਗਰ ਲੈ ਕੇ ਆਇਆ। ਔਰ ਜਿਵੇਂ ਗਾਇਕ ਭਾਈਚਾਰਾ ਸਾਡਾ ਸਹਿਯੋਗ ਕਰ ਰਿਹਾ ਹੈਗਾ, ਔਰ ਇਹ ਸਭ ਤੋਂ ਵੱਡਾ ਰੇਲ ਰੋਕੋ ਅੰਦੋਲਨ, ਇਹਨੂੰ ਜਨ ਅੰਦੋਲਨ ਕਿਹਾ ਜਾ ਸਕਦਾ। ਔਰ ਇਹਦੋਂ ਗਾਹਾਂ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ, ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਤੀਹ ਦਸੰਬਰ ਨੂੰ ਜਿਵੇਂ ਹੁਣ ਸ਼ਹੀਦੀਆਂ ਆ ਰਹੀਆਂ ਨੇ, ਜਿਵੇਂ ਫਤਿਹਗੜ੍ਹ ਸਾਹਿਬ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਇਹਦੇ ਵਿੱਚ ਕੁਝ ਵੀ ਖਨੌਰੀ ਤੇ ਘਟਿਆ ਕੋਈ ਤਿੱਖਾ ਅੰਦੋਲਨ ਹੋਊ। ਇਹਦੇ ਵਿੱਚ ਮੇਰੇ ਕੋਲ ਹਜੇ ਸੁਪਰੀਮ ਕੋਰਟ ਚ ਅੱਜ ਪੇਸ਼ੀ ਸੀ, ਕੀ ਆਰਡਰ ਆਏ ਆ ਮੇਰੇ ਕੋਲ ਨਹੀਂ ਪਤਾ, ਉਹਦੇ ਆਰਡਰ ਲਾਂਗੇ ਕੀ ਬੋਲੇ ਨੇ, ਹਾਰਡ ਕਾਪੀ ਆਊ, ਫਿਰ ਦੋਵੇਂ ਫੋਰਮ ਫੈਸਲਾ ਕਰਨਗੇ। ਕੋਈ ਦੁਨੀਆ ਦੀ ਤਾਕਤ ਅੱਜ ਐਲਾਨ ਕਰਕੇ ਚੱਲੇ ਆ, ਜੇ ਖਨੌਰੀ ਬਾਰਡਰ ਨੂੰ ਕੋਈ ਅੱਖ ਉੱਠੂਗੀ ਅੱਖ ਕੱਢਾਂਗੇ, ਜੇ ਕੋਈ ਹੱਥ ਆਉਣ ਨੂੰ ਜਾਊਗਾ ਹੱਥ ਤੋੜਾਂਗੇ। ਜਗਜੀਤ ਸਿੰਘ ਡੱਲੇਵਾਲ ਨੂੰ ਸਾਨੂੰ ਮਾਰਿਆਂ ਤੋਂ ਬਗੈਰ ਕੋਈ ਵੀ ਖੜ ਨਹੀਂ ਸਕਦਾ, ਇਹ ਸਾਡਾ ਐਲਾਨ ਹੈ। ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਭਾਜਪਾਈ ਨਿਕਲਣਗੇ ਉੱਥੇ ਉੱਥੇ ਵਿਰੋਧ ਕੀਤਾ ਜਾਊਗਾ। ਔਰ ਇਹ ਜਿਵੇਂ ਪੰਜਾਬ ਨੇ ਸਾਡਾ ਸਾਥ ਦਿੱਤਾ, ਅਸੀਂ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਸੱਦਾ ਦਿੰਦੇ ਆ ਸਾਰਿਆਂ ਨੂੰ। ਔਰ ਅਪੀਲ ਕਰਦੇ ਆ ਪੂਰੇ ਵਪਾਰੀ ਭਾਈਚਾਰੇ ਨੂੰ, ਅਪੀਲ ਕਰਦੇ ਆ ਵਪਾਰ ਮੰਡਲ ਨੂੰ, ਅਪੀਲ ਕਰਦੇ ਆ ਦੁਕਾਨਦਾਰਾਂ ਨੂੰ, ਅਪੀਲ ਕਰਦੇ ਆ ਮੁਲਾਜ਼ਮਾਂ ਨੂੰ, ਅਪੀਲ ਕਰਦੇ ਆ ਵਕੀਲ ਭਾਈਚਾਰੇ ਨੂੰ, ਅਪੀਲ ਕਰਦੇ ਆ ਪੱਤਰਕਾਰ ਭਾਈਚਾਰੇ ਨੂੰ। ਪੰਜਾਬ ਚੰਡੀਗੜ੍ਹ ਐਸੋਸੀਏਸ਼ਨ ਜਿਹੜੀ ਪੱਤਰਕਾਰਾਂ ਦੀ, ਉਹ ਕੋ ਸਹਿਯੋਗ ਦੀ ਅਪੀਲ ਕਰਦੇ ਆ। ਜਿੰਨੀਆਂ ਵੀ ਜਥੇਬੰਦੀਆਂ ਮੋਰਚੇ ਚੋਂ ਬਾਹਰ ਨੇ ਉਹ ਵੱਡੇ ਐਲਾਨ ਦੇ ਵਿੱਚ ਸ਼ਾਮਲ ਹੋਣ। ਔਰ ਅਪੀਲ ਕਰਾਂਗੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ ਭੈਣਾਂ ਨੂੰ ਵੀ ਉਹ ਪੰਜਾਬ ਬੰਦ ਨੂੰ ਕਾਮਯਾਬ ਕਰਨ। ਅਸੀਂ ਆਉਣ ਵਾਲੇ ਸਮੇਂ 'ਚ ਟ੍ਰੇਡ ਜਥੇਬੰਦੀਆਂ ਦੀ ਮੀਟਿੰਗ ਕਰਾਂਗੇ, ਵਪਾਰ ਮੰਡਲਾਂ ਨਾਲ ਸੰਵਾਦ ਕਰਾਂਗੇ, ਟਰਾਂਸਪੋਰਟਰਾਂ ਨਾਲ ਗੱਲ ਕਰਾਂਗੇ। ਔਰ ਜਿਵੇਂ ਪੰਜਾਬ ਦੇ ਵਿੱਚ Punjabi ਸਹਿਯੋਗ ਕਰ ਰਹੇ ਆ, ਜੇ Punjabi ਉਹ ਅੰਦੋਲਨ ਜਿੱਤਣਾ ਵਾ, ਜੇ ਖੇਤੀਬਾੜੀ ਬਚਾਉਣੀ ਆ, ਜੇ ਪੰਜਾਬ ਦੇ ਕਿਸਾਨ ਦੀ ਉਪਜ ਚੰਗੀ ਹੋਊ, ਜੇ ਉਹਨੂੰ ਫਸਲ ਦਾ ਚੰਗਾ ਰੇਟ ਮਿਲੂ, ਜੇ ਖੇਤ ਮਜ਼ਦੂਰ ਕੋਲ ਪੈਸਾ ਹੋਊ, ਤਾਂ ਹੀ ਤੁਹਾਡੀਆਂ ਦੁਕਾਨਾਂ ਤੱਕ ਪਹੁੰਚੂ, ਤਾਂ ਹੀ ਪੰਜਾਬ ਦੇ ਭੱਠੇ ਚੱਲਣੇ ਆ, ਚਾਹੇ ਪੰਜਾਬ ਦੇ ਸੈਲਰ ਚੱਲਣੇ ਆ, ਚਾਹੇ ਤਾਂ ਹੀ ਪੰਜਾਬ ਦੇ ਆੜ੍ਹਤੀਆਂ ਨੇ ਜੀਂਦੇ ਰਹਿਣਾ ਵਾ, ਤਾਂ ਹੀ ਪੰਜਾਬ ਦਾ ਵਪਾਰ ਚੱਲਣਾ ਵਾ। ਇਸ ਕਰਕੇ ਤੀਹ ਦਸੰਬਰ ਦੇ ਜਿਹੜਾ ਪੰਜਾਬ ਬੰਦ ਦਾ ਸੱਦਾ ਵਾ, ਉਹਨੂੰ ਕਾਮਯਾਬ ਕਰੋ। ਮੈਂ ਜਥੇਬੰਦੀਆਂ ਦੇ ਵਰਕਰਾਂ ਨੂੰ, ਦੋਵੇਂ ਫੋਰਮਾਂ ਦੇ ਜਥੇਬੰਦੀਆਂ ਦੇ ਵਰਕਰਾਂ ਨੂੰ ਅਪੀਲ ਕਰਦਾ ਵੀ ਉਹ ਆਪਣੇ ਟਰੈਕਟਰਾਂ ਤੇ, ਗੱਡੀਆਂ ਤੇ ਉਹ ਮਾਈਕ ਬੰਨਣ ਔਰ ਹਰ ਕਸਬੇ, ਹਰ ਗਲੀ, ਹਰ ਕੂਚੇ ਦੇ ਵਿੱਚ ਜਿਹੜਾ ਵਾ ਉਹ ਸਾਡਾ ਮੈਸੇਜ ਲੈ ਕੇ ਜਾਣ, ਸਾਡੇ ਮੈਸੇਜ ਨੂੰ ਕਨਵੇ ਕਰਨ। ਇਸ ਕਰਕੇ ਅੱਜ ਦੋਵੇਂ ਫੋਰਮ ਜਿਹੜਾ ਵਾ ਪੰਜਾਬ ਬੰਦ ਦਾ ਸੱਦਾ ਤੀਹ ਸਤੰਬਰ ਨੂੰ ਦਿੰਦੇ ਆ। ਪੰਜਾਬੀਓ, ਕੁਝ ਹੋਰ ਵੀ ਘਟਿਆ ਤੀਹ ਦਸੰਬਰ ਨੂੰ, ਤੀਹ ਦਸੰਬਰ ਨੂੰ ਹੋਰ ਵੀ ਕੁਝ ਘਟਿਆ, ਉਹਦੇ ਲਈ ਵੀ ਤਿਆਰ ਰਹੋ, ਕਾਲ ਕਿਸੇ ਵੇਲੇ ਵੀ ਅਸੀਂ ਹੋਰ ਦੇ ਸਕਦੇ ਹਾਂ। ਹਾਂ, ਜਦੋਂ ਤੁਸੀਂ ਮੇਲਿਆਂ ਨੂੰ ਜਾਓਗੇ, ਸ਼ਹੀਦੀ ਪੁਰਬ ਨੂੰ ਜਾਓਗੇ ਫਤਿਹਗੜ੍ਹ ਸਾਹਿਬ, ਉਦੋਂ ਉਦੋਂ ਬਾਅਦ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਵੀ ਹਾਜ਼ਰੀ ਲਾਇਓ। ਹੁਣ ਜਿਹੜੇ ਪੰਜਾਬ ਵਾਸੀਆਂ ਨੂੰ ਬੇਨਤੀ ਆ, ਖਨੌਰੀ ਬਾਰਡਰ ਨੂੰ ਕੂਚ ਕਰੋ, ਸ਼ੰਭੂ ਬਾਰਡਰ ਨੂੰ ਕੂਚ ਕਰੋ, ਰਤਨਪੁਰਾ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ, ਮੈਂ ਅਪੀਲ ਕਰੂੰਗਾ ਪੰਜਾਬ ਦੇ ਗਾਇਕਾਂ ਨੂੰ, ਜਿਵੇਂ ਤੁਸੀਂ ਸਹਿਯੋਗ ਦਿੱਤਾ ਵਾ, ਜੇ ਤੁਸੀਂ ਸੋਸ਼ਲ ਮੀਡੀਆ ਤੇ ਅਪੀਲ ਕਰੋ ਪੰਜਾਬ ਬੰਦ ਦੀ, ਇਹ ਵੱਧ ਸਫਲ ਹੋਊਗਾ। ਮੈਂ ਅਪੀਲ ਕਰੂੰਗਾ ਧਾਰਮਿਕ ਸੰਸਥਾਵਾਂ ਨੂੰ, ਸਾਡੇ ਪ੍ਰਚਾਰਕਾਂ ਨੂੰ, ਸਾਡੇ ਕੀਰਤਨੀਆਂ ਨੂੰ, ਸਾਡੇ ਢਾਡੀਆਂ ਨੂੰ, ਰਾਗੀਆਂ ਨੂੰ, ਉਹ ਪੰਜਾਬ ਬੰਦ ਦੀ ਅਪੀਲ ਹਰ ਆਪਣੇ ਪ੍ਰੋਗਰਾਮ ਦੇ ਵਿੱਚ ਕਰਨ। ਸੋ ਇਸ ਕਰਕੇ ਪੰਜਾਬ ਬੰਦ ਨੂੰ ਤੀਹ ਨੂੰ ਅਸੀਂ ਕਾਮਯਾਬ ਕਰਨਾ, ਇਹ ਸਾਡਾ ਬੰਦ ਕਾਮਯਾਬ ਕਰਾਉਣਗੇ ਪੰਜਾਬੀ, ਐਸੀ ਸਾਨੂੰ ਆਸ ਆ। ਔਰ ਇਹ ਬੰਦ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ। ਤਿੰਨ ਕਰੋੜ ਪੰਜਾਬੀ ਜੇ ਇਕਮੁੱਠ ਹੋ ਕੇ, ਇਕੱਠੇ ਹੋ ਕੇ ਸਾਹਮਣੇ ਆਏ, ਅਸੀਂ ਮੋਦੀ ਸਰਕਾਰ ਨੂੰ ਆਪਣੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਕਰਾਂਗੇ। ਧੰਨਵਾਦ।